ਕਲੀਅਰ ਨਹੀਂ ਹੋ ਸਕਿਆ ਵੀ ਉਹ ਜਿਹੜੀ ਸੁਸਾਈਡ ਕਰਨ ਵਾਲੀ ਦਵਾਈ ਆ, ਉਹ ਕਿੱਥੋਂ ਆਈ ਹੈ, ਕਿਹਨੇ ਲਿਆ ਕੇ ਦਿੱਤੀ ਹੈ ਜਾਂ ਖੁਦ ਲੈ ਕੇ ਆਈ ਹੈ। ਔਰ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਬਰੀਕੀ ਦੇ ਨਾਲ ਇਹਦਾ ਤਹਿਕੀਕਾਤ ਕਰਿਆ ਜਾਵੇ ਔਰ ਜਲਦੀ ਜ਼ਹਿਰ ਲਿਆਉਣ ਵਾਲੇ, ਉਹ ਕੁੜੀ ਨੂੰ ਦੇਣ ਵਾਲੇ ਡਰਾ ਕੇ, ਔਰ ਉਹ ਤੇ ਕਾਰਵਾਈ ਕਰਕੇ ਤਿੰਨ ਸੌ ਦੋ ਦੀ ਪਰਚੇ ਦੇ ਵਿੱਚ ਇਸ ਪਰਚੇ ਨੂੰ ਤਬਦੀਲ ਕਰਿਆ ਜਾਵੇ।
ਬਲਾਕ ਨੂਰਪੁਰ ਬੇਦੀ ਦੇ ਪਿੰਡ, ਜਿੱਥੇ ਕੁਝ ਦਿਨ ਪਹਿਲਾਂ ਇੱਕ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਪੰਦਰਾਂ ਸਾਲਾ ਨਾਬਾਲਗ ਲੜਕੀ, ਜਿਸ ਨੂੰ ਪਿੰਡ ਦੇ ਦੋ ਦਰਿੰਦਿਆਂ ਨੇ ਰਸਤੇ 'ਚ ਘੇਰ ਕੇ ਜਬਰ ਜਨਾਹ ਕੀਤਾ ਤੇ ਉਸ ਨਾਲ ਉਸ ਤੇ ਜਾ ਰਹੇ ਭਰਾ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਅਤੇ ਨਮੋਸ਼ੀ ਦਾ ਸਾਹਮਣਾ ਕਰਦਿਆਂ ਪੀੜਤ ਲੜਕੀ ਵੱਲੋਂ ਆਤਮ ਹੱਤਿਆ ਕਰ ਲਈ ਗਈ। ਇਸ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਮੁਕੱਦਮਾ ਨੰਬਰ ਇੱਕ ਸੌ ਸਤਵੰਜਾ ਅਧੀਨ ਧਾਰਾ ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ, ਤਿੰਨ ਸੌ ਤਰੇਹਠ, ਤਿੰਨ ਸੌ ਛਿਆਹਠ, ਤਿੰਨ ਸੌ ਛਿਹੱਤਰ ਬੀ, ਤਿੰਨ ਸੌ ਛੇ I P C, S C S T act ਤੇ ਪੋਕਸੋ ਐਕਟ ਤਹਿਤ ਮਾਮਲਾ ਦਰਜ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਦੁੱਖ ਦੀ ਘੜੀ 'ਚ ਸ਼ਰੀਕ ਹੁੰਦਿਆਂ ਚਰਨਛੋਹ ਗੰਗਾ ਅੰਮ੍ਰਿਤਕੁੰਡ ਸੱਚਖੰਡ ਸ੍ਰੀ ਖੁਰਾਲਗੜ੍ਹ ਸਾਹਿਬ ਤੋਂ ਗੁਰੂ ਘਰ ਦੇ ਪ੍ਰਧਾਨ ਸੰਤ ਸੁਰਿੰਦਰ ਦਾਸ ਅਤੇ ਰਾਸ਼ਟਰੀ ਪ੍ਰਧਾਨ ਸੰਤ ਸਤਵਿੰਦਰ ਹੀਰਾ ਵੱਲੋਂ ਪੀੜਤ ਪਰਿਵਾਰ ਨਾਲ ਦੁੱਖ ਸਾਂਝਾ ਕਰਦਿਆਂ ਦੋਸ਼ੀਆਂ ਵਿਰੁੱਧ ਆਤਮ ਹੱਤਿਆ ਦੀ ਧਾਰਾ ਦੀ ਥਾਂ ਕਤਲ ਦੀ ਧਾਰਾ ਲਗਾਉਣ ਦੀ ਮੰਗ ਕੀਤੀ ਗਈ ਹੈ। ਉਹਨਾਂ ਆਖਿਆ ਕਿ ਪੰਜਾਬ ਦਾ ਸਮੁੱਚਾ ਸੰਤ ਸਮਾਜ ਇਸ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਤੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿਵਾਉਣ ਦੇ ਲਈ ਇੱਕ ਮੰਚ ਤੇ ਇਕੱਠਾ ਹੋਵੇ। ਉਹਨਾਂ ਕਿਹਾ ਕਿ ਉਹ ਪੀੜਤ ਪਰਿਵਾਰ ਨਾਲ ਹਰ ਸੰਭਵ ਸਹਾਇਤਾ ਕਰਨਗੇ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ। ਪਿਆਰੀ ਸਾਧ ਸੰਗਤ ਜੀਓ, ਅੱਜ ਬੜੇ ਦੁਖੀ ਮਨ ਦੇ ਨਾਲ, ਜੋ ਕਿ ਦਸਵੀਂ ਕਲਾਸ ਦੀ ਵਿਦਿਆਰਥੀ ਸੀ, ਜਿਸ ਦੇ ਨਾਲ ਪਿੰਡ ਦੇ ਹੀ ਦੋ ਨੌਜਵਾਨਾਂ ਨੇ ਔਰ ਜੋ ਸਾਡੇ ਸਮਾਜ 'ਚ ਹੋ ਰਿਹਾ ਹੈ ਧੱਕਾ, ਉਹ ਧੱਕਾ ਦੋ ਨੌਜਵਾਨਾਂ ਨੇ ਕੀਤਾ ਹੈ। ਔਰ ਪਤਾ ਲੱਗਿਆ ਵੀ ਉਹ ਜੋ ਪਿੰਡ ਦੇ ਸਰਪੰਚ ਹੈ, ਉਹਦੇ ਭਤੀਜਾ ਵੀ ਹੈ ਤੇ ਦੂਸਰਾ ਵੀ, ਦੋਨਾਂ ਨੌਜਵਾਨਾਂ ਨੇ ਔਰ ਉਹ ਜੋ ਰੇਪ ਹੈ ਉਹ ਕਰਿਆ ਹੈ। ਉਸ ਤੋਂ ਉਪਰੰਤ ਬਾਅਦ ਚ ਇੱਕ ਗੱਲ ਜਿਹੜੀ ਕਲੀਅਰ ਨਹੀਂ ਹੋ ਰਹੀ, ਜਿੱਥੇ ਸ਼ੰਕਾ ਹੋਰ ਵੱਧ ਜਾਂਦੀ ਹੈ ਬਈ ਕੁੜੀ ਸੁਸਾਈਡ ਕਰ ਲੈਂਦੀ ਹੈ ਔਰ ਉਹ ਆਪਣਾ ਜ਼ਹਿਰ ਖਾ ਲੈਂਦੀ ਹੈ। ਪਰ ਜਿੱਥੇ ਤੱਕ ਇਹ ਪਿੰਡ ਦੇ ਤਾਂ ਅਸੀਂ ਆਹ ਸਾਰੇ ਪਿੰਡ ਵਾਲੇ ਬੈਠੇ ਆ, ਰਿਸ਼ਤੇਦਾਰ ਭਾਈਚਾਰਾ ਬੈਠੇ ਆ, ਬੇਟੇ ਦੀ ਨਾਨੀ ਵੀ ਬੈਠੇ ਆ, ਕਲੀਅਰ ਨਹੀਂ ਹੋ ਸਕਿਆ ਵੀ ਉਹ ਜਿਹੜੀ ਸੁਸਾਈਡ ਕਰਨ ਵਾਲੀ ਦਵਾਈ ਆ, ਉਹ ਕਿੱਥੋਂ ਆਈ ਹੈ, ਕਿਹਨੇ ਲਿਆ ਕੇ ਦਿੱਤੀ ਹੈ ਜਾਂ ਖੁਦ ਲੈ ਕੇ ਆਈ ਹੈ। ਔਰ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਬਰੀਕੀ ਦੇ ਨਾਲ ਇਹਦਾ ਤਹਿਕੀਕਾਤ ਕਰਿਆ ਜਾਵੇ ਔਰ ਜਲਦੀ ਜ਼ਹਿਰ ਲਿਆਉਣ ਵਾਲੇ, ਉਹ ਕੁੜੀ ਨੂੰ ਦੇਣ ਵਾਲੇ ਡਰਾ ਕੇ, ਔਰ ਉਹ ਤੇ ਕਾਰਵਾਈ ਕਰਕੇ ਤਿੰਨ ਸੌ ਦੋ ਦੀ ਪਰਚੇ ਦੇ ਵਿੱਚ ਇਸ ਪਰਚੇ ਨੂੰ ਤਬਦੀਲ ਕਰਿਆ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਜੋ ਬੇਟੀ ਆ ਉਸ ਨਾਲ ਧੱਕਾ ਨਾ ਹੋ ਸਕੇ ਔਰ ਸਮਾਜ ਨੂੰ ਜਿਹੜਾ ਨਿਆਂ ਉਹ ਮਿਲ ਸਕੇ। ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹ ਕੇਸ ਜ਼ਿਆਦਾ ਲੰਬਾ ਨਾ ਪਾਇਆ ਜਾਵੇ ਔਰ ਜੱਜ ਸਾਹਿਬ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇਹ ਜਿਹੜੇ ਕੇਸ ਹੈ, ਜਿਸ ਤਰ੍ਹਾਂ ਨਵੀਆਂ ਕਾਨੂੰਨ ਦੀਆਂ ਸੁਪਰੀਮ ਕੋਰਟ ਤੋਂ ਆਰਡਰ ਆਏ ਹੈ, ਵੀ ਜਲਦੀ ਪੂਰਾ ਕਰਕੇ ਉਹਨਾਂ ਜੋ ਨੌਜਵਾਨ ਸਾਥੀ ਹੈ ਸਖਤ ਸਜ਼ਾ ਸਖਤ ਸਜ਼ਾ ਦਿੱਤੀ ਜਾਵੇ ਔਰ ਜਿਸ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਗਰੀਬ ਪਰਿਵਾਰ ਦੇ ਨਾਲ ਔਰ ਆਧਰਮੀ ਪਰਿਵਾਰ ਦੇ ਨਾਲ ਇਹੋ ਜਿਹਾ ਧੱਕਾ ਨਾ ਹੋਵੇ। ਔਰ ਇਹ ਜਿਹੜੇ ਨੌਜਵਾਨ ਅੱਜ ਅੰਦਰ ਹੈ, ਪਤਾ ਲੱਗਿਆ ਵੀ ਉਹਨਾਂ ਨੂੰ ਪੁਲਿਸ ਨੇ ਫੜਿਆ, ਅਸੀਂ ਇੱਥੇ ਧੰਨਵਾਦ ਵੀ ਕਰਦੇ ਹਾਂ ਵੀ ਇਹ ਗੱਲ ਜ਼ਿਆਦਾ ਨਹੀਂ ਫੈਲੀ ਔਰ ਪੂਰੇ ਪੰਜਾਬ ਦੇ ਵਿੱਚ। ਪਰ ਅਸੀਂ ਸ਼੍ਰੀ ਚਰਨਛੋਹ ਗੰਗਾ ਤੋਂ ਸੰਤ ਮਹਾਂਪੁਰਸ਼ਾਂ ਨੂੰ ਵੀ ਅਪੀਲ ਕਰਦੇ ਹਾਂ, ਪੰਜਾਬ ਦੇ ਸੰਤਾਂ ਨੂੰ, ਇਹ ਸਮਾਜ ਨਾਲ ਵੱਡਾ ਧੱਕਾ ਹੋਇਆ, ਆਪਾਂ ਇਹ ਬੇਟੇ ਦੇ ਨਾਲ ਸਹਿਯੋਗ ਕਰਨਾ ਹੈ, ਕਿਸੇ ਪੱਖੋਂ ਵੀ ਹੋਵੇ, ਚਾਹੇ ਉਹ ਵਕੀਲ ਰਾਹੀਂ ਹੋਵੇ, ਚਾਹੇ ਹੋਰ ਕੋਈ ਸਹਿਯੋਗ ਹੋਵੇ, ਸਹਿਯੋਗ ਕਰਕੇ ਆਪਾਂ ਨਿਆਂ ਵੱਲ ਨੂੰ ਤੁਰਨਾ ਹੈ। ਔਰ ਸਾਰੀ ਸੰਗਤ ਨੂੰ, ਆਧਰਮੀ ਸੰਗਤ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਆਪਾਂ ਨੂੰ ਇਸ ਬੱਚੇ ਦੇ ਨਾਲ ਖੜੇ ਹੋ ਕੇ ਆਪਾਂ ਨਿਆਂ ਲੈਣਾ ਹੈ। ਔਰ ਇਹਦੀ ਜੋ ਸੰਗਤ ਹੈ ਉਹਨੂੰ ਵੀ ਅਪੀਲ ਬੇਨਤੀ ਕਰਨੇ ਆ, ਡਰਨ ਦੀ ਕੋਈ ਜ਼ਰੂਰਤ ਨਹੀਂ ਹੈ। ਤੁਹਾਡੇ ਨਾਲ ਸੰਤ ਮਹਾਂਪੁਰਸ਼ ਪੰਜਾਬ ਨਹੀਂ ਪੂਰੇ ਭਾਰਤ ਦੇਸ਼ ਦੇ ਹੋਣਗੇ, ਕਿਉਂਕਿ ਜਿਹੜੀ ਆਲ ਇੰਡੀਆ ਧਰਮ ਮਿਸ਼ਨ ਸਾਡੀ ਸੰਸਥਾ ਹੈ ਪੂਰੇ ਦੇਸ਼ ਦੇ ਵਿੱਚ ਕੰਮ ਕਰ ਰਹੀ ਹੈ। ਉਹ ਕੱਲਾ ਪੰਜਾਬ ਹੀ ਨਹੀਂ, ਪੂਰਾ ਭਾਰਤ ਦੇਸ਼ ਜਿਹੜਾ ਅੱਜ ਤੋਂ ਬਾਅਦ ਇਸ ਇਸ ਨੂੰ ਦੁੱਖ ਮਹਿਸੂਸ ਕਰੇਗਾ। ਔਰ ਅਸੀਂ ਅੱਜ ਇੱਥੇ ਆਏ ਹਾਂ ਪਿੰਡ ਦੇ ਵਿੱਚ ਔਰ ਆਏ ਹਾਂ ਔਰ ਮਨ ਦੁਖੀ ਹੈ, ਬੜਾ ਦੁਖੀ ਹੈ। ਤੋ ਅਸੀਂ ਸੰਗਤ ਨੂੰ ਅਪੀਲ ਕਰਦੇ ਹਾਂ, ਸ਼ਾਂਤੀ ਵੀ ਰੱਖਣੀ ਹੈ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸਾਨੂੰ ਜੋ ਸਿੱਖਿਆ ਦਿੱਤੀ ਹੈ ਵੀ ਸ਼ਾਂਤੀ ਦੇ ਨਾਲ ਹੋਸ਼ ਔਰ ਹੋਸ਼ ਦੋਨੋਂ ਜਿਹੜੇ ਬਰਾਬਰ ਰੱਖਣੇ ਹੈ ਤੇ ਤਦੇ ਹੀ ਆਪਾਂ ਨਿਆਂ ਲੈ ਸਕਦੇ ਹਾਂ। ਜੋਸ਼ ਔਰ ਹੋਸ਼ ਨੂੰ ਕਾਬੂ ਰੱਖਣਾ ਹੈ, ਤਦੇ ਹੀ ਆਪਾਂ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨੂੰ ਮੰਨਦੇ ਹੋਏ ਆਪਾਂ ਆਪਣੇ ਸਮਾਜ ਨੂੰ ਨਿਆਂ ਦਵਾਈਏ। ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੋ ਬੋਲੇ ਸੋ ਨਿਰਭੈ। ਜੈ ਭੀਮ, ਜੈ ਭਾਰਤ।
ਗੁਰੂ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰਦਾਸ ਮਹਾਰਾਜ ਦੀ ਬਾਣੀ ਹੈ, ਤੁਮ ਮਖਤੂਲ ਸਪੇਦ ਸਪੀਅਲ ਹਮ ਬਪਰੇ ਜਸ ਕੀਰਾ, ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧ ਮਖੀਰਾ। ਗੁਰਦਾਸ ਮਹਾਰਾਜ ਜੀ ਸਾਨੂੰ ਬਾਣੀ ਦੇ ਰਾਹੀਂ ਹੁਕਮ ਦਿੰਦੇ ਹੈ ਕਿ ਮਧੂ ਮੱਖੀਆਂ ਤੋਂ ਸਾਨੂੰ ਕੋਈ ਸੇਧ ਲੈਣੀ ਚਾਹੀਦੀ ਹੈ। ਜਿਵੇਂ ਕਿ ਇੱਕ ਮਧੂ ਮੱਖੀਆਂ ਦੇ ਵਿੱਚ ਇੱਕ ਰਾਣੀ ਮੱਖੀ ਹੁੰਦੀ ਹੈ ਔਰ ਮਧੂ ਮੱਖੀਆਂ, ਗੁਰੂ ਜੀ ਦੱਸਦੇ ਆ ਕਿ ਜੇਕਰ ਉਹਨਾਂ ਦੇ ਛੱਤੇ ਉੱਤੇ ਇੱਕ ਨਿੱਕੀ ਜਿਹੀ ਕੰਕਰ ਵੀ ਮਾਰਦੇ ਹੋ ਤਾਂ ਕਹਿੰਦੀਆਂ ਸਾਡੇ ਆਨ ਸ਼ਾਨ ਬਾਨ ਦੇ ਉੱਤੇ ਹਮਲਾ ਹੋ ਗਿਆ। ਭਾਵੇਂ ਉਹਦੇ ਨਾਲ ਇੱਕ ਵੀ ਮਧੂ ਮੱਖੀ ਮਰਨਾ ਤੇ ਕੀ ਬੇਹੋਸ਼ ਵੀ ਨਾ ਹੋਵੇ, ਉਹ ਸਾਰੀਆਂ ਟੁੱਟ ਪੈਂਦੀਆਂ ਹਮਲਾਵਰ ਦੇ ਉੱਤੇ ਤੇ ਡੰਗ ਮਾਰ ਮਾਰ ਕੇ ਮਾਰ ਦਿੰਦੀਆਂ ਹਮਲਾਵਰ। ਤੇ ਗੁਰੂ ਜੀ ਕਹਿੰਦੇ ਜੇਕਰ ਹਮਲਾ ਕਰਨ ਵਾਲਾ ਜ਼ਮੀਨ ਤੇ ਲੇਟ ਜਾਵੇ, ਆਤਮ ਸਮਰਪਣ ਕਰ ਦੇਵੇ, ਤੇ ਫਿਰ ਉਹ ਮਧੂਮੱਖੀਆਂ ਉਸ ਤੇ ਹਮਲਾ ਵੀ ਨਹੀਂ ਕਰਦੀਆਂ। ਪਰੰਤੂ ਅਸੀਂ ਅਨਪੜ੍ਹ ਹੋਣ ਕਰਕੇ, ਸਦੀਆਂ ਤੋਂ ਦਬਾਏ ਹੋਣ ਕਰਕੇ ਸਾਡਾ ਜਿਹੜਾ ਸਮਾਜ ਹੈ ਇਸ ਨੂੰ ਵਿੱਦਿਆ ਤੋਂ ਵਾਂਝਾ ਰੱਖਿਆ ਗਿਆ। ਅਸੀਂ ਇਸ ਵਿਚਾਰਧਾਰਾ ਤੋਂ ਬਹੁਤ ਦੂਰ ਰਹੇ, ਅਨਪੜ੍ਹ ਰਹੇ, ਜਿਸ ਦੇ ਕਾਰਨ ਅੱਜ ਤੱਕ ਸਾਡੇ ਤੇ ਇਹ ਜੋ ਤਸ਼ੱਦਦ ਹੈ, ਜਿਹੜਾ ਕਿ ਬੇਟੀ ਜਿਹੜੀ ਕਿ ਨਾਬਾਲਗ ਹੈ ਜੀ, ਦਸਵੀਂ ਕਲਾਸ ਦੀ ਵਿਦਿਆਰਥਣ ਹੈ, ਉਸ ਦੇ ਨਾਲ ਪਿੰਡ ਦੇ ਹੀ ਨੌਜਵਾਨਾਂ ਵੱਲੋਂ, ਜਿਨ੍ਹਾਂ ਨੂੰ ਕਿ ਆਪਾਂ ਕਦੇ ਵੀ ਬਖਸ਼ਾਂਗੇ ਨਹੀਂ ਔਰ ਜਿੱਥੇ ਉਹਨਾਂ ਨੂੰ ਇਸ ਦੁਨੀਆ ਦੇ ਵਿੱਚ ਸਖਤ ਤੋਂ ਸਖਤ ਸਜ਼ਾ ਮਿਲੇਗੀ ਔਰ ਆਪਾਂ ਮਿਲ ਕੇ ਸਾਰਿਆਂ ਨੇ ਦਵਾਉਣੀ ਹੈ, ਉੱਥੇ ਪ੍ਰਮਾਤਮਾ ਵੀ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਢੋਈ ਨਹੀਂ ਦੇਗਾ, ਉਹ ਨਰਕਾਂ ਜਾਣਗੇ ਜਿਨ੍ਹਾਂ ਨੇ ਇੱਕ ਗਰੀਬ, ਇੱਕ ਬੇਸਹਾਰਾ ਅਨਾਥ ਬੱਚਾ ਹੈ, ਮਾਂ-ਬਾਪ ਨਹੀਂ ਹੈ, ਜਿਵੇਂ ਕਿ ਸਾਨੂੰ ਪਤਾ ਲੱਗਿਆ ਕਿ ਬੱਚੀ ਦਾ ਮਾਂ-ਬਾਪ ਨਹੀਂ ਹੈ, ਮਾਮਾ ਵੀ ਜਿਹੜਾ ਉਹ ਵੀ ਹੈਂਡੀਕੈਪ ਹੈ, ਨਾਨੀ ਬਿਰਧ ਹੈ ਔਰ ਇਹਦੇ ਵਿੱਚ ਬਹੁਤ ਜ਼ਿਆਦਾ ਤਕਲੀਫ ਹੋਈ ਹੈ ਕਿ ਉਸ ਦੇ ਨਾਲ ਇੱਕ ਬੱਚੀ ਦੇ ਨਾਲ ਜਿਹੜੇ ਪਿੰਡ ਦੇ ਵਿੱਚ ਜਿਨ੍ਹਾਂ ਨੇ ਕਿ ਰੱਖਿਆ ਕਰਨੀ ਸੀ ਗੁਰਬਾਣੀ ਦੇ ਅਨੁਸਾਰ, ਉਹੀ ਉਸ ਬੱਚੀ ਦੇ ਨਾਲ ਬਲਾਤਕਾਰ ਕਰ ਰਹੇ ਹੈ ਔਰ ਉਸ ਤੋਂ ਬਾਅਦ ਉਸ ਨੂੰ ਮਾਰ ਦਿੱਤਾ ਜਾਂਦਾ ਹੈ, ਦਵਾਈ ਦੇ ਦਿੱਤੀ ਜਾਂਦੀ ਹੈ। ਉਸ ਦੇ ਵਾਸਤੇ ਗੁਰੂ ਜੀ ਦੀ ਬਾਣੀ ਨੂੰ ਮੰਨ ਕੇ ਆਪਾਂ ਸਾਰਿਆਂ ਨੇ ਗੁਰੂ ਪਿਆਰੀ ਸਾਧ ਸੰਗਤ ਜੀ ਮਿਲ ਕੇ, ਮਧੂ ਮੱਖੀਆਂ ਵਾਂਗ ਮਿਲ ਕੇ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ, ਉਹ ਜਿਹੜਾ ਗੁਰੂ ਜੀ ਕਹਿੰਦੇ ਕਿ ਜੇਕਰ ਇਕੱਠੇ ਹੋ ਜਾਈਏ, ਮਧੂ ਮੱਖੀਆਂ ਵਾਂਗ ਇਕੱਠੇ ਹੋ ਜਾਈਏ ਆਪਾਂ ਸਾਰੇ, ਜਿਸ ਤਰ੍ਹਾਂ ਮਧੂ ਮੱਖੀਆਂ ਹਮਲਾਵਰ ਤੇ ਟੁੱਟ ਪੈਂਦੀਆਂ, ਡੰਗ ਮਾਰ ਮਾਰ ਕੇ ਮਾਰ ਦਿੰਦੀਆਂ, ਅਸੀਂ ਇਹ ਭੁੱਲ ਜਾਈਏ ਕਿ ਇਹ ਲੜਕੀ, ਜਿਵੇਂ ਅਸੀਂ ਸਮਝ ਲੈਂਦੇ ਹਾਂ ਲੜਕੀ ਸਾਡੀ ਨਹੀਂ, ਇਹ ਤਾਂ ਫਲਾਣੇ ਦੀ ਬੇਟੀ ਹੈ, ਇਹ ਤਾਂ ਫਲਾਣੇ ਦੀ ਧੀ ਹੈ, ਇਹ ਤਾਂ ਫਲਾਣੇ ਦੀ ਭੈਣ ਹੈ, ਤੇ ਅਸੀਂ ਪਰੇ ਹੋ ਜਾਂਦੇ ਹਾਂ। ਤੇ ਫਿਰ ਇਹ ਕਦੇ ਇਹ ਕਿਸੇ ਨਾਲ ਵਾਪਰ ਰਿਹਾ, ਕਦੇ ਸਾਡੇ ਨਾਲ ਵਾਪਰ ਰਿਹਾ, ਕਿਸੇ ਹੋਰ ਨਾਲ ਵਾਪਰ ਰਿਹਾ। ਲੇਕਿਨ ਗੁਰੂ ਜੀ ਕਹਿੰਦੇ ਮਧੂ ਮੱਖੀਆਂ ਵਾਂਗ ਇਕੱਠੇ ਹੋ ਜਾਓ, ਤੇ ਇੱਕ ਵਾਰ ਇਸ ਹਮਲਾਵਰ ਨੂੰ, ਭਾਵ ਕਿ ਜਿਨ੍ਹਾਂ ਨੇ ਕੀਤਾ, ਉਹਨਾਂ ਨੂੰ ਫਾਂਸੀ ਤੇ ਤਖਤੇ ਲਟਕਾ ਦਿਓ। ਫਿਰ ਜਿਹੜਾ ਤੁਹਾਡਾ ਡਰ ਹੈ, ਤੁਹਾਡਾ ਨਹੀਂ ਹੋਏਗਾ, ਉਹਨਾਂ ਨੂੰ ਡਰ ਹੋਏਗਾ। ਜੋ ਗਲਤ ਅਨਸਰ ਹੈ, ਜਿਹੜੇ ਗਲਤ ਕਰਦੇ ਹੈ, ਉਹ ਇਸ ਤਰ੍ਹਾਂ ਦੀ ਕਾਨੂੰਨੀ ਹਰਕਤ ਤੇ ਕੀ ਕਰਨੀ, ਉਹ ਇਹਦੇ ਬਾਰੇ ਸੋਚਣਾ ਵੀ ਨਹੀਂ। ਸੋ ਆਓ ਗੁਰੂ ਜੀ ਦਾ ਹੁਕਮ ਮੰਨ ਕੇ ਆਲ ਇੰਡੀਆ ਆਦਿ ਧਰਮ ਮਿਸ਼ਨ ਵੱਲੋਂ ਦਾਸ ਰਾਸ਼ਟਰੀ ਪ੍ਰਧਾਨ ਆਲ ਇੰਡੀਆ ਆਦਿ ਧਰਮ ਮਿਸ਼ਨ, ਸ਼੍ਰੀ ਚਰਨ ਛੋਹ ਗੰਗਾ ਤੋਂ ਪ੍ਰਧਾਨ ਸੰਤ ਸੁਰਿੰਦਰ ਦਾਸ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਮਿਸ਼ਨਰੀ ਸ਼੍ਰੀਮਾਨ ਕੁਲਦੀਪ ਨੰਗਲ ਜੀ, ਸੰਤ ਕਰਮਚੰਦ ਜੀ, ਸੰਤ ਦਿਆਲ ਚੰਦ ਜੀ, ਜਗਦੀਸ਼ ਦੀਸ਼ਾ ਜੀ, ਸਾਡੇ ਬਲਬੀਰ ਮਹੇ ਜੀ ਅਤੇ ਹੋਰ ਸਾਰੇ ਨਾਲ ਆਏ ਹੈ। ਉਹ ਅੱਜ ਦੀ ਇਸ ਘੜੀ ਵਿੱਚ ਤੁਹਾਡੇ ਨਾਲ ਜਿੱਥੇ ਦੁੱਖ ਦੇ ਘੜੀ ਵਿੱਚ ਸ਼ਰੀਕ ਹੋਣ ਆਏ ਹੈ, ਉੱਥੇ ਆਲ ਇੰਡੀਆ ਆਦਿ ਧਰਮ ਮਿਸ਼ਨ ਵੱਲੋਂ ਸਮੂਹ ਭਾਰਤ ਦੀਆਂ ਇਕਾਈਆਂ ਵੱਲੋਂ ਆਪ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਜਿਹੜਾ ਵੀ ਸਾਡਾ ਆਦਿਵਾਸੀ ਆਦਿ ਧਰਮੀ ਹੈ, ਅੱਜ ਉਹਦਾ ਹਿਰਦਾ ਜਿਹੜਾ ਦੁਖੀ ਹੈ ਔਰ ਅਸੀਂ ਸਾਰੇ ਆਪ ਜੀ ਦੇ ਨਾਲ ਹਾਂ। ਔਰ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਾਤ ਪਾਤ ਤੋਂ ਉੱਤੇ ਉੱਠ ਕੇ ਇਹ ਜੋ ਪਾਪ ਕੀਤਾ ਗਿਆ ਹੈ, ਇਸ ਦੇ ਵਿੱਚ ਸਾਥ ਦਿਓ ਅਤੇ ਜਿਹੜੇ ਜਿਨ੍ਹਾਂ ਨੇ ਇਹ ਘਿਨਾਉਣੀ ਹਰਕਤ ਕੀਤੀ ਹੈ ਉਹਨਾਂ ਨੂੰ ਅਤੇ ਆਉਣ ਵਾਲੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਹਰਕਤਾਂ ਨਾ ਹੋਣ, ਇੱਕ ਮਿਸਾਲ ਪੈਦਾ ਕਰਕੇ ਉਹਨਾਂ ਨੂੰ ਫਾਂਸੀ ਦੇ ਤਖਤੇ ਤੇ ਲਟਕਾਓ। ਔਰ ਇਸ ਦੇ ਨਾਲ ਹੀ ਅਸੀਂ ਫਿਰ ਪਰਿਵਾਰ ਦੇ ਨਾਲ ਆਲ ਇੰਡੀਆ ਆਦਿ ਧਰਮ ਮਿਸ਼ਨ ਵੱਲੋਂ, ਸ਼੍ਰੀ ਚਰਨ ਛੋਹ ਗੰਗਾ ਵੱਲੋਂ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਜੋ ਵੀ ਨਗਰ ਨਿਵਾਸੀ ਸਾਨੂੰ ਸੇਵਾ ਲਾਉਣਗੇ, ਅਸੀਂ ਤਨ ਮਨ ਧਨ ਦੇ ਨਾਲ ਤੁਹਾਡੇ ਨਾਲ ਨਿਭਾਵਾਂਗੇ। ਜੈ ਗੁਰਦੇਵ, ਧੰਨ ਗੁਰਦੇਵ, ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।